ਜਿਹੜਾ ਵੀ ਮੈਡੀਕਲ ਨਸ਼ਾ ਲੈਂਦਾ ਹੈ, ਚਿੱਟਾ, ਫੀਮ, ਭੁੱਕੀ, ਗੋਲੀਆਂ, ਇੰਜੈਕਸ਼ਨ, ਜਿਹੜੇ ਹਾਰਡ ਨਸ਼ੇ ਨੇ, ਉਹਦੇ ਲਈ ਸਾਡਾ ਬੀ ਲਾਈਫ ਕੰਮ ਕਰਦਾ ਔਰ ਅਸੀਂ ਬੀ ਲਾਈਫ ਦੇ ਵਿੱਚ ਤੋੜ ਦੇ ਉੱਤੇ ਕੰਮ ਕਰਦੇ ਹਾਂ।
ਜੀ।
ਦੇਖੋ, ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਹੈ, ਬੰਦਾ ਜਦੋਂ ਨਸ਼ੇ ਚੋਂ ਬਾਹਰ ਆਉਣਾ ਚਾਹੁੰਦਾ ਕਿ ਮੈਂ ਇਸ ਨਸ਼ੇ ਨੂੰ ਛੱਡਣਾ ਯਾਰ ਮੈਂ, ਪਰ ਉਹ ਇੱਕੇ ਚੀਜ਼ ਦਾ ਉਹਦੇ ਅੰਦਰ ਡਰ ਹੈ ਕਿ ਯਾਰ ਮੇਰੀ ਤੋੜ ਦਾ ਹੱਲ ਨਹੀਂ ਹੋਣਾ, ਵੀ ਮੈਨੂੰ ਜਾਂ ਤਾਂ ਐਡਮਿਟ ਕੀਤਾ ਜਾਊਗਾ, ਮੈਨੂੰ ਦਸ ਦਿਨ ਉੱਥੇ ਰੱਖਿਆ ਜਾਊਗਾ ਔਰ ਦਸ ਦਿਨ ਮੇਰੇ ਟੀਕੇ ਜਾਂ ਗਲੂਕੋਜ਼ ਲੱਗੂਗੀ, ਲੇਕਿਨ ਮੇਰੀ ਜਿਹੜੀ ਤੋੜ ਆ ਉਹ ਮੈਨੂੰ ਛੇਤੀ ਨਹੀਂ ਹਟੂਗੀ।
ਹੂੰ
ਉਹ ਡਰਦਾ ਬੰਦਾ ਕਹਿੰਦਾ ਮੈਂ ਕੰਮ ਇਲਾਜ ਹੀ ਨਹੀਂ ਕਰਾਉਂਦਾ।
ਇਲਾਜ ਨਹੀਂ ਕਰਾਉਂਦਾ, ਬਿਲਕੁਲ।
ਕਈ ਵਾਰ ਆਪਾਂ ਨੂੰ ਡਾਕਟਰ ਕਹਿੰਦਾ ਵੀ ਤੇਰੀ ਲੱਤ ਵੱਢਣੀ ਪਊ, ਉਹ ਕਹਿੰਦਾ ਮੈਂ ਗੂਠੇ ਦਾ ਦਰਦ ਹੀ ਝੱਲ ਲੂੰਗਾ।
ਜੀ ਬਿਲਕੁਲ।
ਵੀ ਮੈਂ ਲੱਤ ਨਹੀਂ ਵਢਾਉਣੀ।
ਲੱਤ ਨਹੀਂ ਵਢਾਉਣੀ, ਬਿਲਕੁਲ।
ਉਸੇ ਤਰੀਕੇ ਨਾਲ ਬੰਦਾ ਕਹਿੰਦਾ ਵੀ ਯਾਰ ਮੈਂ ਨਹੀਂ ਉਸ ਚੀਜ਼ ਚੋਂ ਬਾਹਰ ਆ ਸਕਦਾ, ਮੈਨੂੰ ਪਤਾ ਮੇਰੀ ਤੋੜ ਦਾ ਹੱਲ ਹੋਣਾ ਹੀ, ਤੁਸੀਂ ਦਸ ਦਿਨ ਐਡਮਿਟ ਕਰੋਗੇ, ਫਲਾਣੇ ਦਾ ਐਡਮਿਟ ਹੋਇਆ ਸੀ, ਉਹਦਾ ਤਾਂ ਕੁਝ ਹੋਇਆ ਨਹੀਂ ਹੈਗਾ।
ਜੀ।
ਪਹਿਲੀ ਗੱਲ ਤਾਂ ਸਾਡਾ ਮਨ ਹੀ ਹੋਣਾ ਚਾਹੀਦਾ ਵੀ ਅਸੀਂ ਨਸ਼ੇ ਚੋਂ ਬਾਹਰ ਆਉਣਾ ਹੈ।
ਜੀ।
ਤੁਹਾਨੂੰ ਲੱਗਦਾ ਵੀ ਨਸ਼ੇ ਚੋਂ ਬਾਹਰ ਆਉਣ ਦੀ ਦਿੱਕਤ ਇਹ ਹੈ ਕਿ ਤੁਹਾਨੂੰ ਤੋੜ ਨਹੀਂ ਬਰਦਾਸ਼ਤ ਹੁੰਦੀ, ਤਾਂ ਉਹਦੇ ਕੋਲ ਉਹਦਾ ਹੱਲ ਸਾਡੇ ਕੋਲ ਹੈਗਾ।
ਜੀ।
ਤੁਸੀਂ ਤੋੜ ਪਹਿਲੀ ਡੋਜ਼ ਨਾਲ ਬੰਦ ਕਰ ਦਾਂਗੇ ਅਸੀਂ ਤੁਹਾਡੀ। ਪਹਿਲੀ ਡੋਜ਼ ਦੇ ਵਿੱਚ ਆਪਾਂ ਤੁਹਾਨੂੰ ਤੋੜ ਨਹੀਂ ਲੱਗਣ ਦੇਵਾਂਗੇ। ਜਿਵੇਂ ਅੱਖਾਂ 'ਚ ਪਾਣੀ ਆਉਣਾ, ਅਵਾਸੀਆਂ ਆਉਣੀਆਂ, ਬਾਡੀ ਪੇਨ ਕਰਨੀ, ਲੱਤਾਂ 'ਚ ਦਰਦ ਹੋਣਾ, ਬੰਦਾ ਕਹਿੰਦਾ ਜੀ ਸਾਨੂੰ ਤਾਂ ਐਂ ਲੱਗਦਾ ਹੁੰਦਾ ਵੀ ਕੰਧ 'ਚ ਸਿਰ ਮਾਰ।
ਜੀ। ਜੀ।
ਤਾਂ ਉਹ ਸਮੱਸਿਆ ਦਾ ਹੱਲ ਆਪਣੇ ਕੋਲ ਹੈਗਾ। ਜਦੋਂ ਅਸੀਂ ਤੋੜ ਹਟਾ ਦਿੰਦੇ ਆ ਤਾਂ ਬੰਦਾ ਆਟੋਮੈਟਿਕਲੀ ਨਸ਼ਾ ਨਹੀਂ ਲੈਂਦਾ।
ਬਿਲਕੁਲ। ਆਪਣੇ ਬਿਲਕੁਲ।